ਮਤਲਬ ਦੋ ਕੁੜੀਆਂ ਇੱਕ ਮੁੰਡਾ ਸੀ, ਮੇਰੇ ਸੁਣਨ 'ਚ ਜੋ ਆਇਆ।
ਅੱਛਾ ਜੀ।
ਹੁਣ ਅੰਗਰੇਜ਼ਾਂ 'ਚ ਇਹ ਲਾਜ਼ਮੀ ਚੀਜ਼ਾਂ ਵੀ ਉਹ ਅਯਾਸ਼ੀ ਕਰਦੇ ਆਉਂਦੇ ਹੋਣਗੇ। ਹੁਣ ਜਿਹੜਾ ਗੋਰਾ ਜਿਹੜਾ ਵਾ ਗੋਰੀ ਨੂੰ ਅਗਾੜੀ ਬਹਾ ਰਿਹਾ ਸੀ ਜਾਂ ਪਿੱਛੇ ਬਹਾ ਰਿਹਾ ਸੀ, ਉਹ ਕੋਈ ਨਾ ਕੋਈ ਖੇਡ ਮੋਲ ਚੋਰ ਮੋਲ ਕਰਦਾ ਪਿਆ ਸੀ।
ਜੀ।
ਉਹ ਅਚਨਚੇਤ ਉਹ ਆਪਣੀ ਮਸਤੀ ਦੇ ਵਿੱਚ ਹੀ ਉਹਨਾਂ ਨੂੰ ਵੀ ਰਾਹ ਵਿਹਲਾ ਹੀ ਆ। ਆਪਾਂ ਘਰੋਂ ਨਿਕਲੇ ਆ, ਤੁਸੀਂ ਘਰੋਂ ਨਿਕਲੇ ਆ ਆਪਾਂ ਹੁਣ ਆਪਣਾ ਕਿੱਤਾ ਕਰ ਰਹੇ ਆ, ਆਪਣੀ ਕਮਾਈ ਕਰਨ ਵਾਸਤੇ ਨਿਕਲੇ ਆ।
ਜੀ। ਜੀ ਜੀ।
ਆਪਾਂ ਕਿਸੇ ਨੂੰ ਮਾਰਨ ਵਾਸਤੇ ਥੋੜਾ ਨਿਕਲੇ ਆ।
ਜੀ ਜੀ।
ਉਹ ਹੁਣ ਵੀਰ ਘਰੋਂ ਤੇ ਨਿਕਲਿਆ ਉਹ ਕੰਮ ਕਰਨ ਵਾਸਤੇ, ਸੱਤ ਸਮੁੰਦਰੋਂ ਪਾਰ ਗਿਆ। ਜਦੋਂ ਬੰਦਾ ਬ੍ਰੇਕ ਮਾਰਨ ਦੀ ਕੋਸ਼ਿਸ਼ ਕਰਦਾ, ਗੱਡੀ ਘੁੰਮਦੀ ਆ, ਉਹਦੇ ਭਗਾਨੇ ਜੇ ਬਾਹਰ ਨਿਕਲ ਆਉਂਦੇ, ਕੀ ਕਹਿੰਦੇ ਉਹਨਾਂ ਨੂੰ?
Air
bag. ਤੁਸੀਂ ਵੇਖੋ ਵੀ ਉਹਨਾਂ ਦੇ ਏਅਰ ਬੈਗ ਕਿਤੇ ਨਹੀਂ ਆਏ ਬਾਹਰ। ਐਕਸੀਡੈਂਟ ਦਾ ਅਰਥ ਹੁੰਦਾ ਅਚਨਚੇਤ, ਅਚਾਨਕ, ਭਾਵ ਕਿ ਨਾ ਸਮਝਣ ਤੋਂ, ਜਿੱਦਾਂ ਆਪਾਂ ਕਹਿੰਦੇ ਨਾ ਸਮਝ ਵਾਲੀ ਗੱਲ ਹੋ ਜਾਂਦੀ ਆ ਵੀ ਸਾਡੀ ਸਮਝ ਤੋਂ ਬਾਹਰ ਹੀ ਕੰਮ ਹੋ ਗਿਆ।
ਜੀ।
ਉਹਦੇ ਵਿੱਚ ਮੈਂ ਉਹਦਾ ਓਨਾ ਕਸੂਰ ਨਹੀਂ ਮੰਨਦਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਦੋਸਤੋ? ਅੱਜ ਆਪਾਂ ਲੰਘ ਰਹੇ ਸੀ ਬਿਆਸ ਦਰਿਆ ਦੇ ਉੱਤੋਂ ਦੀ ਤੇ ਆਪਾਂ ਨੂੰ ਮਿਲੇ ਜੀ ਮਾਨ ਸਿੰਘ ਅਕਾਲੀ ਜਥੇਦਾਰ ਸਾਹਿਬ।
ਦੇ ਲਓ।
ਅਸੀਂ ਸੋਚਿਆ ਕਿ ਇਹਨਾਂ ਦੇ ਨਾਲ ਕੁਝ ਵਿਚਾਰਾਂ ਕੀਤੀਆਂ ਜਾਣ। ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਹਣ ਸਿੰਘ ਜੀ ਇੱਧਰ ਆਇਓ।
ਹਾਂਜੀ, ਇੱਧਰ ਆ ਜਾਓ। ਹੋਰ ਸੁਣਾਓ, ਕੀ ਹਾਲ ਚਾਲ ਹੈ?
ਬਿਲਕੁਲ ਕਿਰਪਾ ਜੀ ਬਾਬੇ ਦੀ, ਚੜ੍ਹਦੀ ਕਲਾ, ਤਿਆਰ ਬਰ ਤਿਆਰ ਆ।
ਅੱਛਾ, ਅਸੀਂ ਵੀ ਇੱਧਰ ਨੂੰ ਜਾ ਰਹੇ ਸੀ, ਅਚਾਨਕ ਆਪਣੇ ਟੱਕਰੇ ਹੋ ਗਏ। ਮੈਂ ਕਿਹਾ ਕੁਝ ਵਿਚਾਰਾਂ ਤੁਹਾਡੇ ਨਾਲ ਕੀਤੀਆਂ ਜਾਣ।
ਹਾਂਜੀ,
ਪਹਿਲਾਂ ਤੁਸੀਂ ਸੁਣਾਓ, ਕਿੱਦਾਂ, ਚੜ੍ਹਦੀ ਕਲਾ?
ਪੂਰੀ ਕਿਰਪਾ ਬਾਬੇ ਦੀ।
ਨਾਲ ਦੇ ਸਿੰਘ ਫਿਰ ਹੈ ਪੂਰੇ ਤਿਆਰ ਬਰ ਤਿਆਰ ਸਿੰਘ ਹੁੰਦੇ ਆ।
ਹਾਂਜੀ, ਨਾਲ ਤਿਆਰ ਬਰ ਤਿਆਰ ਆ ਬਈ। ਹਾਂਜੀ
ਜਿੱਦਾਂ ਤੁਹਾਨੂੰ ਪਤਾ ਕਿ ਪਿਛਲੇ ਸਮੇਂ ਆਪਣੇ ਤੁਸੀਂ ਵੀਡੀਓ ਦੇਖਿਆ ਕਿ ਟਰੱਕ ਵੀਰ ਇੱਕ ਹਰਜਿੰਦਰ ਸਿੰਘ ਰਟੋਲ ਪਿੰਡ ਤੋਂ ਸੀ, ਉਹ ਅਮਰੀਕਾ ਦੇ ਐਕਸੀਡੈਂਟ ਹੋ ਗਿਆ।
ਹਾਂਜੀ ਹਾਂਜੀ
ਪਰ ਉਹ ਵੀਡੀਓ ਇੰਨੀ ਕੁ ਵਾਇਰਲ ਹੋ ਗਈ ਕਿ ਉਧਰ ਜਿਹੜੇ ਅੰਗਰੇਜ਼ ਸੀ, ਗੋਰੇ ਆ, ਉਹਨਾਂ ਨੇ ਇੱਕ ਰਾਜਨੀਤੀ ਮੁੱਦਾ ਬਣਾ ਦਿੱਤਾ ਕਿ ਇੱਕ ਉਹ ਸਿੱਖ ਚਿਹਰੇ ਹੋਣ ਦੇ ਨਾਲ ਕਿ ਇੱਕ ਰਾਜਨੀਤੀ ਮੁੱਦਾ ਬਣਾ ਦਿੱਤਾ।
ਜੀ।
ਕਿੰਨੀ ਕੁ ਗਲਤੀ ਤੁਸੀਂ ਉਸ ਵੀਰ ਦੀ ਸਮਝਦੇ ਹੋ? ਜੇ ਕਈ ਲੋਕ ਕਹਿੰਦੇ ਕਿ ਉਹਨੂੰ 45 ਸਾਲ ਦੀ ਸਜ਼ਾ ਹੋ ਜਾਣੀ ਆ, ਆਪਣੇ ਆਪਣੇ ਵੱਖ-ਵੱਖ ਅੰਦਾਜ਼ੇ ਆ। ਤੁਸੀਂ ਇੱਕ ਕੀ ਸਮਝਦੇ ਹੋ ਉਹਨਾਂ ਨੂੰ?
ਦੇਖੋ ਜੀ, ਮੈਂ ਤੁਹਾਨੂੰ ਦੱਸਦਾ ਵੀ ਸਾਨੂੰ ਕੋਈ ਅਧਿਕਾਰ ਨਹੀਂ ਹੈਗਾ ਅਸੀਂ ਕਿਸੇ ਨੂੰ ਸਜ਼ਾ ਸੁਣਾ ਸਕੀਏ।
ਜੀ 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 ਜੀ
ਅਸੀਂ ਕੋਈ ਜੱਜ ਥੋੜਾ ਲੱਗੇ ਆ। ਆਪਾਂ ਘਰੋਂ ਨਿਕਲੇ ਆ, ਤੁਸੀਂ ਘਰੋਂ ਨਿਕਲੇ ਆ।
ਜੀ
ਆਪਾਂ ਹੁਣ ਆਪਣਾ ਕਿੱਤਾ ਕਰ ਰਹੇ ਆ, ਆਪਣੀ ਕਮਾਈ ਕਰਨ ਵਾਸਤੇ ਨਿਕਲੇ ਆ।
ਜੀ ਜੀ।
ਆਪਾਂ ਕਿਸੇ ਨੂੰ ਮਾਰਨ ਵਾਸਤੇ ਥੋੜਾ ਨਿਕਲੇ ਆ।
ਜੀ ਜੀ।
ਜਿਹੜਾ ਬੰਦਾ ਇਥੋਂ ਸੱਤ ਸਮੁੰਦਰ ਪਾਰ ਗਿਆ, ਮਿਹਨਤ ਕਰਨ ਵਾਸਤੇ ਗਿਆ, ਆਪਣੇ ਪਰਿਵਾਰ ਵਾਸਤੇ ਗਿਆ, ਆਪਣਾ ਚੰਗਾ ਭਵਿੱਖ ਸ਼ਿੰਗਾਰਨ ਵਾਸਤੇ ਗਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵਿਆਹ ਕਰਾਵਾਂ ਤੇ ਮੈਨੂੰ ਕਿਸੇ ਚੀਜ਼ ਦੀ ਤੰਗੀ ਨਾ ਆਵੇ, ਕਿਉਂਕਿ ਧਨ ਬਹੁਤ ਜ਼ਰੂਰੀ ਆ ਜ਼ਿੰਦਗੀ ਨੂੰ ਜੀਣ ਵਾਸਤੇ।
ਹੂੰ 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 ਜੀ। ਹੂੰ
ਜਿੱਥੇ ਚਾਰ ਸੱਜਣ ਚਾਹੀਦੇ ਆ, ਚੰਗਾ ਘਰ ਚਾਹੀਦਾ, ਗੱਡੀਆਂ ਚਾਹੀਦੀਆਂ, ਉੱਥੇ ਧਨ, ਜੇ ਧਨ ਆ ਨਾ ਤੁਹਾਡੇ ਕੋਲ ਤੇ ਧਨ ਦੀ ਏਡੀ ਚਮਕ ਆ ਵੀ ਜਿਹੜੇ ਤੁਹਾਡੇ ਦੁਸ਼ਮਣ ਆ ਉਹ ਵੀ ਮਿੱਤਰ ਬਣ ਜਾਂਦੇ ਆ।
ਹੂੰ ਹੂੰ ਹੂੰ
ਜੇ ਤੁਹਾਡੇ ਕੋਲ ਧਨ ਨਹੀਂ ਨਾ, ਤੇ ਤੁਹਾਡੇ ਮਿੱਤਰ ਵੀ ਦੁਸ਼ਮਣ ਬਣਨ ਲੱਗਿਆ ਸਮਾਂ ਨਹੀਂ ਲਾਉਂਦੇ।
ਜੀ।
ਠੀਕ ਹੈ ਜੀ। ਉਹ ਹੁਣ ਵੀਰ ਘਰੋਂ ਤੇ ਨਿਕਲਿਆ ਉਹ ਕੰਮ ਕਰਨ ਵਾਸਤੇ, ਸੱਤ ਸਮੁੰਦਰੋਂ ਪਾਰ ਗਿਆ।
ਹੂੰ ਹੂੰ
ਉਹ ਹੁਣ ਟਰੱਕ ਲੈ ਕੇ ਵੇਖੋ ਜਾ ਰਿਹਾ, ਅਚਨਚੇਤ ਆ।
ਹੂੰ
ਆਪਾਂ ਵੀਡੀਓ ਨੂੰ ਵਾਇਰਲ ਕਰਨ ਤੋਂ ਪਹਿਲਾਂ ਇਹ ਨਹੀਂ ਸਰਚ ਕੀਤਾ ਵੀ ਜਦੋਂ ਐਕਸੀਡੈਂਟ ਹੁੰਦਾ ਬੰਦੇ ਦੀ, ਜਦੋਂ ਬੰਦਾ ਬ੍ਰੇਕ ਮਾਰਨ ਦੀ ਕੋਸ਼ਿਸ਼ ਕਰਦਾ, ਗੱਡੀ ਘੁੰਮਦੀ ਆ, ਉਹਦੇ ਭਗਾਨੇ ਜੇ ਬਾਹਰ ਨਿਕਲ ਆਉਂਦੇ, ਕੀ ਕਹਿੰਦੇ ਉਹਨਾਂ ਨੂੰ?
ਹੂੰ ਏਅਰ ਹਾਂ।
ਏਅਰ ਬੈਗ, ਹਨਾ? ਏਅਰ ਬੈਗ ਬਾਹਰ ਆਉਂਦੇ ਆ। ਤੁਸੀਂ ਵੇਖੋ ਵੀ ਉਹਨਾਂ ਦੇ ਏਅਰ ਬੈਗ ਕਿਤੇ ਨਹੀਂ ਆਏ ਬਾਹਰ, ਠੀਕ ਹੈ ਜੀ। ਉਹ ਮਤਲਬ ਦੋ ਕੁੜੀਆਂ ਇੱਕ ਮੁੰਡਾ ਸੀ, ਮੇਰੇ ਸੁਣਨ 'ਚ ਜੋ ਆਇਆ।
ਅੱਛਾ ਜੀ।
ਹੁਣ ਅੰਗਰੇਜ਼ਾਂ 'ਚ ਇਹ ਲਾਜ਼ਮੀ ਚੀਜ਼ਾਂ ਵੀ ਉਹ ਅਯਾਸ਼ੀ ਕਰਦੇ ਆਉਂਦੇ ਹੋਣਗੇ। ਹੁਣ ਇਹ ਨਹੀਂ ਪਤਾ ਵੀ ਉਹ ਜਿਹੜਾ ਗੋਰਾ ਜਿਹੜਾ ਵਾ ਗੋਰੀ ਨੂੰ ਗਾੜੀ ਬਹਾ ਰਿਹਾ ਸੀ ਜਾਂ ਪਿੱਛੇ ਬਹਾ ਰਿਹਾ ਸੀ, ਉਹ ਕੋਈ ਨਾ ਕੋਈ ਖੇਡ ਮੁੱਲ ਚੋਰ ਮੁੱਲ ਕਰਦਾ ਪਿਆ ਸੀ।
ਜੀ।
ਉਹ ਅਚਨਚੇਤ ਉਹ ਆਪਣੀ ਮਸਤੀ ਦੇ ਵਿੱਚ ਹੀ ਉਹਨਾਂ ਨੂੰ ਵੀ ਰਾਹ ਵਿਹਲਾ ਹੀ ਆ ਤੇ ਉਹ ਗਾੜੀ ਉਹ ਆਪਣੇ ਹਿਸਾਬ ਦੇ ਨਾਲ ਮੋੜਨ ਡਿਆ ਸੀ। ਉਹਨੇ ਕਿਹੜਾ ਪੈਸੇ ਲੈ ਕੇ ਸਪੈਸ਼ਲ ਮੋੜਿਆ ਵੀ ਇਸ ਟਾਈਮ ਤੇ ਇਹਨਾਂ ਬੰਦਿਆਂ ਨੇ ਆਉਣਾ ਤੇ ਮੈਂ ਇਸ ਟਾਈਮ ਹੀ ਟਰੱਕ ਮੋੜਨਾ।
ਜੀ।
ਬਾਈ, ਐਕਸੀਡੈਂਟ ਦਾ ਅਰਥ ਹੁੰਦਾ ਅਚਨਚੇਤ, ਅਚਾਨਕ, ਭਾਵ ਕਿ ਨਾ ਸਮਝਣ ਤੋਂ, ਜਿੱਦਾਂ ਆਪਾਂ ਕਹੇ ਨਾ ਸਮਝ ਵਾਲੀ ਗੱਲ ਹੋ ਜਾਂਦੀ ਆ ਵੀ ਸਾਡੀ ਸਮਝ ਤੋਂ ਬਾਹਰ ਹੀ ਕੰਮ ਹੋ ਗਿਆ।
ਜੀ।
ਉਹਦੇ ਵਿੱਚ ਮੈਂ ਉਹਦਾ ਓਨਾ ਕਸੂਰ ਨਹੀਂ ਮੰਨਦਾ ਜਿੰਨਾ ਕਸੂਰ ਉਹ ਜਿਹੜੇ ਗੱਡੀ ਦੇ ਵਿੱਚ ਆ ਰਹੇ। ਚਲੋ ਮਰ ਗਏ ਵੱਖਰੀ ਗੱਲ ਆ, ਸਾਨੂੰ ਵੀ ਦੁੱਖ ਆ, ਮਰਨ ਵਾਲਾ ਮਰ ਗਿਆ ਤੇ ਦੂਜੇ ਨੂੰ ਕਸੂਰੀ ਟੰਗੀ ਜਾਂਦੇ ਆ, ਟੰਗਣ ਵੀ ਆਪਣੇ ਡਏ ਆ। ਜਦੋਂ ਵੀਡੀਓ ਵਾਇਰਲ ਕਰਨ ਵਾਲੇ, ਮੈਂ ਉਹਨਾਂ ਨੂੰ ਵੀ ਕਹਿੰਦਾ,
ਉਹ ਕਹਿੰਦੇ ਕਿ ਜਿਹੜਾ ਐਕਸੀਡੈਂਟ ਹੋਇਆ 3-4 ਦਿਨ ਪਹਿਲਾਂ ਹੋਇਆ ਸੀ, ਵੀਡੀਓ ਕਹਿੰਦੇ ਆਪ ਦੇ ਜਿਹੜਾ ਓਨਰ ਉਹਨੇ ਵਾਇਰਲ ਕਰ ਦਿੱਤੀ।
ਵੇਖੋ, ਉਹ ਜਦੋਂ ਸਿਰ ਤੇ ਪੱਗ ਹੁੰਦੀ ਨਾ ਤੇ ਇਹ ਲਾਜ਼ਮੀ ਹੁੰਦਾ ਵਾ ਵੀ ਇੱਕ ਚਿਹਰਾ ਹੁੰਦਾ ਵਾ। ਆਮ ਮੋਨਾ ਬੰਦਾ ਕੋਈ ਗਲਤੀ ਕਰਦਾ ਨਾ, ਉਹ ਇਹ ਕਿਸੇ ਦੀ ਬਾਂਹ ਫੜ ਕੇ ਤੁਰੇ, ਕਿਸੇ ਦੀ ਲੱਤ ਫੜ ਕੇ ਤੁਰੇ, ਕਿਸੇ ਦੇ ਗਲ 'ਚ ਬਾਂਹ ਪਾ ਕੇ ਤੁਰੇ, ਲੋਕ ਉਸ ਚੀਜ਼ ਤੇ ਟਿੱਪਣੀ ਨਹੀਂ ਕਰਨਗੇ।
ਜੀ।
ਤੁਸੀਂ ਸਰਦਾਰ ਜੇ, ਤੁਸੀਂ ਕਿਸੇ ਦੇ ਮੋਢੇ ਤੇ ਹੱਥ ਰੱਖ ਕੇ ਤੁਰੋਗੇ, ਤੁਸੀਂ ਕਿਸੇ ਦੀ ਬਾਂਹ ਫੜ ਕੇ ਤੁਰੋਗੇ, ਤੁਹਾਡੇ ਤੇ ਟਿੱਪਣੀ ਹੋਣੀ ਆ।
ਜੀ ਜੀ।
ਉਹ ਇੱਕ ਚਿਹਰਾ ਵਾ, ਉਹ ਚਿਹਰਾ ਇਦਾਂ ਵੀ ਉਹਦੇ ਸਿਰ ਤੇ ਪੱਗ ਆ, ਭਾਵੇਂ ਕਿ ਉਹਦੀ ਦਾੜੀ ਕੱਟੀ ਆ, ਉਹਦੇ ਸਿਰ ਤੇ ਪੱਗ ਆ, ਜਿਹਦੀ ਪਹਿਚਾਣ ਆ ਵੀ ਇਹ ਸਿੰਘ ਆ, ਇਹ ਪੰਜਾਬ ਦਾ ਪੁੱਤ ਆ, ਇਹ ਸਿੱਖਾਂ ਦਾ ਪੁੱਤ ਆ। ਉਹ ਸਿੱਖਾਂ ਦੀ ਛਵੀ ਨੂੰ ਖਰਾਬ ਕਰਨ ਵਾਸਤੇ ਇੱਕ ਪੋਸਟ ਵੀ ਤਿਆਰ ਕੀਤੀ ਉਹਨਾਂ ਨੇ। ਉਹ ਟਰੱਕ ਦੇ ਉੱਤੇ ਪੱਗ ਲਾਈ, ਉਹ ਕਹਿੰਦੇ ਅਸੀਂ ਤੁਹਾਡੀ ਪੱਗ ਹੁਣ ਟਰੱਕ ਦੇ ਉੱਤੇ ਲਾਵਾਂਗੇ।
ਅੱਛਾ।
ਠੀਕ ਹੈ ਜੀ। ਪਰ ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਵੀ ਇਹ ਉਹੀ ਦਰਿਆ ਵਾ, ਹਨਾ। ਜੇ ਜੱਸਾ ਸਿੰਘ ਹੋਣੀ ਕਹਿੰਦੇ ਵੀ ਕੋਈ ਗੱਲ ਨਹੀਂ, ਆ ਜਾਓ, ਵੇਖ ਲਾਂਗੇ ਤੁਹਾਨੂੰ, ਚੌਂਟ ਚੌਂਟ ਫੱਟ ਲੱਗੇ ਕਿਤੇ ਹੈਂ, ਤੇ ਉਹ ਤਾਂ ਵੀ ਥਾਪੀਆਂ ਮਾਰਦੇ ਸੀ, ਕਿੱਧਰ ਚੱਲਿਆ ਅਬਦਾਲੀ ਨੂੰ ਆ ਜਾ ਹੁਣ ਆਇਆ ਤੇ ਦੋ ਹੱਥ ਕਰਕੇ ਜਾਈ।
ਜੀ, ਜੀ।
ਵੇਖੋ, ਇਹ ਪੰਜਾਬ ਦੀ ਧਰਤੀ ਆ, ਇਹ ਸੂਰਵੀਰ ਬਹਾਦਰਾਂ ਦੀ ਧਰਤੀ ਆ, ਇਹ ਭਗਤੀ ਦਾ ਸੋਮਾ ਵਾ। ਇੱਥੇ ਮਾਵਾਂ ਨੇ ਬੜੇ ਵੱਡੇ ਸਬਰ ਆ ਮਾਵਾਂ ਦੇ।
ਜੀ।
ਜੇ ਅੱਜ ਆਪਾਂ ਰੀਲਾਂ ਤੇ ਨੱਚਦੀਆਂ ਟੱਪਦੀਆਂ ਵੇਖਦੇ ਆ ਨਾ, ਇਹਨਾਂ ਨੂੰ ਇਗਨੋਰ ਕਰੋ। ਜਿਹੜੀ ਆਪਾਂ ਗੱਲ ਕਰਦੇ ਆ ਪੰਜਾਬ ਦੀ, ਪੰਜਾਬੀਅਤ ਦੀ ਗੱਲ ਕਰਦੇ ਆ, ਇਦਾਂ ਦੀਆਂ ਮਾਵਾਂ ਬੈਠੀਆਂ ਜਿਨ੍ਹਾਂ ਦੇ ਇੱਕ ਬੋਲ ਦੇ ਨਾਲ ਨਾ ਸੁੱਤੇ ਭਾਗ ਜਾਗ ਪੈਂਦੇ ਆ।
ਜੀ।
ਉਹ ਵੀ ਮਾਵਾਂ ਇਸੇ ਧਰਤੀ ਤੇ ਬੈਠੀਆਂ ਵਾ, ਠੀਕ ਆ। ਕੁਝ ਲੋਕਾਂ ਨੇ ਇਸ ਚੀਜ਼ ਨੂੰ ਬਿਜ਼ਨਸ ਬਣਾ ਲਿਆ, ਪਰ ਮੈਂ ਇਹ ਗੱਲ ਕਹਿਣਾ, ਵੇਖੋ ਮੈਂ ਔਨ ਰਿਕਾਰਡ ਤੁਹਾਨੂੰ ਕਹਿ ਰਿਹਾ, ਬਾਬੇ ਅਗਾੜੀ ਅਰਦਾਸ ਆ, ਛੇਤੀ ਉਹ ਬੰਦਾ ਜਿਹੜਾ ਬਾਹਰ ਹੋ ਜਾਊਗਾ।
ਅੱਛਾ ਜੀ, ਉਹ ਕਹਿੰਦੇ ਕਿ ਜਿਹੜੇ ਅੱਜ ਕੱਲ੍ਹ ਨੌਜਵਾਨ, ਇਹ ਵੀ ਇੱਕ ਜਿਹੜਾ ਵੀਰ ਹਰਜਿੰਦਰ ਸਿੰਘ ਸੀ, ਕਹਿੰਦੇ ਕਿ ਆਪਦੇ ਹਿੱਸੇ ਦੀ ਜ਼ਮੀਨ 4 ਕਿੱਲੇ ਵੇਚੀ ਉਹਨੇ, ਅੱਜ ਕੱਲ੍ਹ ਨੌਜਵਾਨ ਜ਼ਮੀਨਾਂ ਵੇਚ-ਵੇਚ ਕੇ ਬਾਹਰ ਜਾਂਦੇ ਆ, ਤੁਸੀਂ ਇੱਧਰ ਨਹੀਂ ਨੌਜਵਾਨਾਂ ਦਾ ਭਵਿੱਖ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਬਾਹਰ ਹੀ ਭਵਿੱਖ ਆ? ਜਦੋਂ ਬਾਹਰ ਜਾ ਕੇ ਇੱਦਾਂ ਦੀਆਂ ਮੁਸੀਬਤਾਂ 'ਚ ਫਸਦੇ ਨੇ, ਜੰਗਲਾਂ 'ਚ ਟੱਪਦੇ ਨੇ, ਕਈ ਜੰਗਲਾਂ ਦੇ ਵਿੱਚ ਹੀ ਰਹਿ ਜਾਂਦੇ ਨੇ, ਤੁਸੀਂ ਨੌਜਵਾਨਾਂ ਦਾ ਪੰਜਾਬ ਦੇ ਵਿੱਚ ਕਿਹੋ ਜਿਹਾ ਭਵਿੱਖ ਦੇਖਦੇ ਆ?
ਦੇਖੋ ਜੀ, ਜਿਹੜੇ ਬੰਦੇ ਨੇ ਕੰਮ ਕਰਨਾ ਜਾਓ, ਮੈਂ ਇੱਕ ਤੁਹਾਨੂੰ ਔਨ ਰਿਕਾਰਡ ਕਹਿਣ ਡਿਆ, ਮੈਂ ਤਾਂ ਪਹਿਲਾਂ ਦੱਸਿਆ ਵੀ ਮੈਂ ਤੇ ਮਾਂ ਪਿਓ ਤੋਂ ਬਿਨਾਂ ਹੀ ਨਾ ਪਲਿਆ, ਜਿੱਦਾਂ ਵੀ ਹੈ ਨਾ, ਇਕੱਲਾ ਰਿਹਾ। ਮੈਂ ਕਹਿੰਦਾ ਮੇਰੇ ਕੋਲ 4 ਕਿੱਲੇ ਛੱਡ ਕੇ ਮੈਨੂੰ 2 ਕਿੱਲੇ ਲੈ ਦੇਵੇ ਪੰਥ, ਮੈਂ ਬਾਹਰ ਦਾ ਨਾਂ ਨਹੀਂ ਲੈਂਦਾ।
ਅੱਛਾ ਜੀ।
ਮੈਨੂੰ 2 ਕਿੱਲੇ ਜ਼ਮੀਨ ਦੇ ਲੈ ਦਿਓ, ਮੈਂ ਇੱਥੇ ਵਧੀਆ ਰੋਟੀ ਖਾਊਂਗਾ ਵੀ ਤੇ ਉਹਦੇ ਵਿੱਚੋਂ ਦਸਵੰਧ ਕੱਢ ਕੇ ਮੈਂ ਲਾਊਂਗਾ ਵੀ।
ਜੀ।
ਜਿਹੜੇ ਬੰਦੇ ਨੇ ਮਿਹਨਤ ਕਰਨੀ ਉਹਦੇ ਵਾਸਤੇ 1 ਕਿੱਲਾ, 2 ਕਿੱਲੇ ਛੱਡੋ, 1 ਕਿੱਲਾ ਲੈ ਦਿਓ।
ਜੀ।
ਮੈਂ 1 ਕਿੱਲੇ ਦੇ ਉੱਤੇ ਮਿਹਨਤ ਕਰੂੰਗਾ, ਉੱਥੇ ਕਿਰਤ ਕਰੂੰਗਾ, ਉਹਦੇ ਚੋਂ ਦਸਵੰਧ ਕੱਢ ਦੂੰਗਾ।
ਜੀ। ਜੀ।
ਕਿਉਂਕਿ ਸਾਨੂੰ ਇਉਂ ਲੱਗਦਾ ਵੀ ਜਿਵੇਂ ਅਸੀਂ ਬਾਹਰ ਜਾ, ਵੇਖੋ ਬਾਹਰ ਸਾਡੇ ਜਿਹੜੇ ਭਰਾ ਗਏ ਨਾ, ਉਹਨਾਂ ਨੂੰ ਪਤਾ, ਕਿਉਂਕਿ ਆਪਾਂ ਗੱਲਾਂ ਬਾਤਾਂ ਕਰਦੇ ਰਹਿੰਦੇ ਉਹਨਾਂ ਨਾਲ।
ਜੀ ਜੀ ਜੀ।
ਵੇਖੋ, ਰੋਟੀਆਂ ਜਿਹੜੀਆਂ ਮਾਂ ਦੇ ਹੱਥ ਦੀਆਂ ਪੱਕੀਆਂ ਹੁੰਦੀਆਂ ਨਾ ਤੇ ਜਿਹੜੇ ਪਿਓ ਦੇ ਬੜੂਏ ਚੋਂ ਕੱਢੇ ਪੈਸੇ ਜਿਹੜੇ ਹੁੰਦੇ ਆ, ਉਹਦੇ 'ਚ ਬੜਾ ਫਰਕ ਹੁੰਦਾ। ਜਦੋਂ ਬੰਦਾ ਆਪ ਦਿਹਾੜੀ ਲਾ ਕੇ ਆਉਂਦਾ ਨਾ, ਮੂੰਹ ਤੇ ਮੂੰਹ ਐ ਪੈਂਦਾ ਵੀ ਐ ਲੱਗਦਾ ਸਵੇਰੇ ਉੱਠਣ ਨੂੰ ਜੀ ਨਹੀਂ ਕਰਦਾ।
ਜੀ।
ਤੇ ਜਦੋਂ ਆਪਾਂ ਨੂੰ ਕਦੇ ਲੋੜ ਪੈਂਦੀ ਹੁੰਦੀ ਸੀ ਨਾ, ਤੇ ਮਾਂ ਨੇ ਕਹਿਣਾ ਕੋਈ ਗੱਲ ਨਹੀਂ, ਤੇਰਾ ਪਿਓ ਜਿੰਦਾ ਜੇ ਪੁੱਤ, ਫਿਕਰ ਨਾ ਕਰ। ਉਹ ਗੱਲਾਂ ਪੰਜਾਬ 'ਚ ਆ ਉੱਥੇ ਇਹ ਗੱਲਾਂ ਨਹੀਂ ਹੈਗੀਆਂ।
ਜੀ। ਜੀ।
ਉੱਥੇ ਮਿਹਨਤ ਕਰੋਗੇ, ਕਿਰਤ ਕਰੋਗੇ, ਜੇ ਤੁਹਾਡੇ ਕੋਲ ਪੈਸਾ, ਜਨਾਨੀ ਵੀ ਤੁਹਾਡੀ ਤਾਂ ਹੀ ਟਿਕਣੀ ਹੈ। ਜੇ ਤੁਹਾਡੇ ਕੋਲ ਘਰ ਆ ਤੇ ਜਨਾਨੀ ਤਾਂ ਹੀ ਟਿਕਣੀ ਹੈ।
ਜੀ।
ਨਹੀਂ ਤੇ ਉਹ ਕਹਿੰਦੇ ਨਾ, ਨੌਕਰੀ ਦਾ, ਬਾਰਿਸ਼ ਦਾ ਤੇ ਔਰਤ ਦਾ ਕੋਈ ਪਤਾ ਨਹੀਂ ਕਦੋਂ ਸਾਥ ਛੱਡ ਦੇਣ।
ਜੀ।
ਠੀਕ ਹੈ ਜੀ, ਇਹ ਕਰਕੇ ਬਾਹਰ ਵੀ ਜਾਓ, ਮੈਂ ਨਹੀਂ ਕਹਿੰਦਾ ਨਾ ਜਾਓ ਯਾਰ, ਮੇਰੇ ਬਹੁਤ ਭਰਾ ਬੈਠੇ ਆ, ਗੁੱਸਾ ਕਰਨਗੇ ਉਹ, ਮੇਰੇ ਦਿਲੀ ਪ੍ਰੇਮ ਕਰਦੇ ਆ। ਜਾਓ ਬਾਹਰ, ਮੈਂ ਵੀ ਜਾਣਾ ਹੁਣ ਟੂਰ ਕੱਢਣ ਵਾਸਤੇ ਇੱਕ, ਘੱਟੋ ਘੱਟ ਮੈਂ 7-8 ਦੇਸ਼ਾਂ ਦੇ ਟੂਰ ਕੱਢੂੰਗਾ, ਭਰਾਵਾਂ ਨੂੰ ਸਾਰਿਆਂ ਨੂੰ ਲੈ ਕੇ ਜਾਣਾ, ਅਸੀਂ 5 ਜਣੇ ਜਾਵਾਂਗੇ। ਤੇ ਮਤਲਬ ਜਾਓ, ਲੇਕਿਨ ਵਾਪਸ ਆਓ ਘਰ ਨੂੰ।
ਲੋ ਜੀ, ਇਹ ਸਨ ਮਾਨ ਸਿੰਘ ਅਕਾਲੀ ਜੀ, ਜਿਨ੍ਹਾਂ ਨੇ ਆਪਾਂ ਨੂੰ ਭਾਈ ਹਰਜਿੰਦਰ ਸਿੰਘ ਉਹਨਾਂ ਦੇ ਬਾਰੇ ਵਿਚਾਰ ਕੀਤੀ ਆ ਜੀ। ਹੁਣ ਇਹਨਾਂ ਨੂੰ ਥੋੜਾ ਛੇਤੀ ਸੀ, ਇਹ ਜਾ ਰਹੇ ਆ। ਆਪਾਂ ਇੱਥੇ ਵੀਡੀਓ ਦੀ ਸਮਾਪਤੀ ਕਰਦੇ ਹਾਂ। ਧੰਨਵਾਦ ਜੀ, thank you.